ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਜੀ ਜਾਣਦੇ ਹੋ, ਨਾਮ ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ। ਆਪ ਜੀ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੋ ਹਜ਼ਾਰ ਛੱਬੀ ਦੀਆਂ। ਤੇ ਆਪ ਜੀ ਨੂੰ ਪਤਾ ਵੀ ਆਪਾਂ ਐਕੂਪ੍ਰੈਸ਼ਰ ਕਰਦੇ ਹਾਂ, ਗੁਰਨੂਰ ਐਕੂਪ੍ਰੈਸ਼ਰ ਅੰਬੀ, ਪਿੰਡ ਵਜੀਦ ਕੇ ਖੁਰਦ। ਤੇ ਆਪ ਜੀ ਨੂੰ ਜਾਣਕਾਰੀ ਦਿੰਦੇ ਵੀ ਕਿਹੜੀ ਕਿਹੜੀ ਪ੍ਰੋਬਲਮ ਬਿਨਾਂ ਦਵਾਈ ਤੋਂ, ਬਿਨਾਂ ਮਾਲਸ਼ ਤੋਂ, ਬਿਨਾਂ ਬਾਰੇ ਤੋਂ, ਬਿਨਾਂ ਪੱਟੇ ਤੋਂ, ਬਿਨਾਂ ਐਕਸਰੇ ਤੋਂ, ਬਿਨਾਂ ਐਮ ਆਰ ਆਈ ਤੋਂ ਆਪਾਂ ਠੀਕ ਕਰਦੇ ਹਾਂ। ਤੇ ਆਪ ਜੀ ਨੂੰ ਦੱਸ ਰਹੇ ਹਾਂ, ਜਿਵੇਂ ਕਿ ਸਰਵਾਈਕਲ, ਗਰਦਨ ਦਾ ਦਰਦ, ਬਾਂਹ ਦਾ ਦਰਦ, ਉਂਗਲਾਂ ਦਾ ਸੁੰਨ ਹੋ ਜਾਣਾ ਜਾਂ ਚੱਕਰ ਆਉਣੇ, ਇਹ ਤਾਂ ਹੈਗਾ ਸਰਵਾਈਕਲ ਦਾ ਸਿੰਪਟਮ। ਦੂਸਰੀ ਕਮਰ ਦਰਦ, ਡਿਸਕ ਦੀ ਪ੍ਰੋਬਲਮ ਕੋਈ ਵੀ ਆ, ਪੁੜੇ ਦੇ ਵਿੱਚ ਦਰਦ ਹੁੰਦਾ, ਲੱਤ 'ਚ ਦਰਦ ਹੁੰਦਾ ਗਾ, ਜਾਂ ਲੱਤ ਦਾ ਸੁੰਨ ਹੋ ਜਾਣਾ, ਪੈਰ ਦਾ ਸੁੰਨ ਹੋ ਜਾਣਾ, ਜਾਂ ਕੋਈ ਵੀ ਮਣਕਿਆਂ ਦੇ ਵਿੱਚ ਪ੍ਰੋਬਲਮ ਆ। ਕੋਈ ਡਾਕਟਰ ਤੁਹਾਨੂੰ ਕਹਿੰਦਾ ਮਣਕਾ ਦਬਿਆ ਹੋਇਆ ਜੀ, ਮਣਕੇ 'ਚ ਗੈਪ ਆ, ਇਹਦਾ ਆਪਰੇਸ਼ਨ ਕਰਵਾਵੋ, ਤਾਂ ਕੋਈ ਵੀ ਆਪਰੇਸ਼ਨ ਦੀ ਜ਼ਰੂਰਤ ਨਹੀਂ। ਇਹ ਬਿਨਾਂ ਦਵਾਈ ਤੋਂ, ਬਿਨਾਂ ਮਾਲਸ਼ ਤੋਂ, ਬਿਨਾਂ ਬਾਰੇ ਤੋਂ, ਬਿਨਾਂ ਪੱਟੇ ਤੋਂ ਅਤੇ ਬਿਨਾਂ ਹੀ ਆਪਰੇਸ਼ਨ ਤੋਂ ਕਿਸੇ ਦਾ ਵੀ ਮਣਕਾ ਦਬਿਆ ਹੋਇਆ ਜਾਂ ਡਿਸਕ ਦੇ ਵਿੱਚ ਪ੍ਰੋਬਲਮ ਆ, ਡਿਸਕ ਨੇ ਸਲਿੱਪ ਕੀਤੀ ਹੋਈ ਹੈ ਡਿਸਕ, ਤੋਂ ਬਿਨਾਂ ਦਵਾਈ ਤੋਂ ਠੀਕ ਹੋ ਜਾਂਦਾ। ਕੁਦਰਤ ਨੇ ਸਾਨੂੰ ਇੱਕ ਇਹੋ ਜਿਹਾ ਸਾਡੇ ਵਿੱਚ ਸਿਸਟਮ ਲਗਾਇਆ ਜਿਹੜਾ ਬਿਨਾਂ ਦਵਾਈ ਤੋਂ ਹੀ ਠੀਕ ਹੋ ਜਾਂਦਾ, ਪਰ ਉਹਦੀ ਨੌਲੇਜ ਹੋਣੀ ਚਾਹੀਦੀ ਹੈ ਠੀਕ ਕਰਨ ਵਾਲੇ ਨੂੰ ਵੀ ਇਹ ਜਿਹੜੀ ਪ੍ਰੋਬਲਮ ਆ ਕਿੱਥੋਂ ਕਿੱਥੇ ਚੱਲਦੀ ਹੈ, ਇਹ ਕਿਵੇਂ ਚੱਲਦੀ ਆ, ਕਿਵੇਂ ਠੀਕ ਹੋਊਗੀ। ਤਾਂ ਇਹ ਜਿਹੜੇ ਸਾਰੇ ਇਲਾਜ ਨੇ ਇਹਨਾਂ ਦੀ, ਇਹਨਾਂ ਵਾਸਤੇ ਕੋਈ ਵੀ ਦਵਾਈ ਦੀ ਲੋੜ ਨਹੀਂ, ਕਿਸੇ ਮਾਲਸ਼ ਦੀ ਲੋੜ ਨਹੀਂ, ਕਿਸੇ ਬਾਰੇ ਦੀ ਲੋੜ ਨਹੀਂ, ਕਿਸੇ ਪੱਟੇ ਦੀ ਲੋੜ ਨਹੀਂ। ਇਹ ਬਿਨਾਂ ਸਾਰੇ ਕਾਸ ਤੋਂ ਠੀਕ ਹੋ ਜਾਂਦਾ ਗਾ। ਤਾਂ ਆਪ ਜੀ ਨੂੰ ਇਹੀ ਬੇਨਤੀ ਆ, ਕਿਸੇ ਦੇ ਗੋਡੇ 'ਚ ਪ੍ਰੋਬਲਮ ਆ, ਗੋਡਾ ਵਿੰਗਾ ਨਾ ਹੋਇਆ ਹੋਵੇ, ਡਿਸਕ ਦੇ ਵਿੱਚ ਪ੍ਰੋਬਲਮ ਆ, ਮਣਕਿਆਂ 'ਚ ਪ੍ਰੋਬਲਮ ਆ, ਲੱਤ ਸਾਰੇ 'ਚ ਦਰਦ ਹੁੰਦਾ, ਪੁੜੇ 'ਚ ਦਰਦ ਹੁੰਦਾ, ਕਮਰ 'ਚ ਦਰਦ ਹੁੰਦਾ, ਤਾਂ ਉਹ ਸਾਰਾ ਕੁਛ ਹੀ ਬਿਨਾਂ ਦਵਾਈ ਤੋਂ ਠੀਕ ਹੋ ਜਾਂਦਾ ਗਾ। ਅਤੇ ਇੱਥੇ ਆਪਾਂ ਕੋਈ ਬਾਹਲਾ ਲੰਮਾ ਪ੍ਰੋਸੈਸ ਨਹੀਂ ਹੈਗਾ, ਕੁਛ ਦਿਨਾਂ ਦੀ ਪ੍ਰੋਸੈਸ ਆ ਇਹ। ਅਤੇ ਇਹੀ ਬੇਨਤੀ ਕਰਦੇ ਹਾਂ ਆਪ ਜੀ ਨੂੰ। ਨਾਮ ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ, ਨੀਅਰ ਗੌਰਮੈਂਟ ਸਕੂਲ, ਪਿੰਡ ਵਜੀਦ ਕੇ ਖੁਰਦ। ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰਾਸੀ ਬਾਹਠ ਨੌ ਸੌ ਅਠਾਸੀ, ਅਠਾਸੀ ਚਾਰ ਸੌ ਸੱਤਰ ਤਰਾਸੀ ਜ਼ੀਰੋ ਬਾਰਾਂ। ਆਪ ਜੀ ਨੇ ਜ਼ਰੂਰ ਸੰਪਰਕ ਕਰਨਾ। ਕਿਸੇ ਮੇਰੇ ਭੈਣ ਭਰਾ ਨੂੰ ਪ੍ਰੋਬਲਮ ਆ, ਜਿੰਨੀ ਮਰਜ਼ੀ ਪੁਰਾਣੀ ਪ੍ਰੋਬਲਮ ਆ, ਉਹ ਆਪ ਜੀ ਦੀ ਬਿਨਾਂ ਦਵਾਈ ਤੋਂ, ਬਿਨਾਂ ਮਾਲਸ਼ ਤੋਂ, ਬਿਨਾਂ ਪੱਟੇ ਤੋਂ ਉਹ ਠੀਕ ਹੋ ਜੂਗੀ। ਕੋਈ ਘਬਰਾਉਣ ਦੀ ਲੋੜ ਨਹੀਂ। ਡਾਕਟਰ ਆਪਰੇਸ਼ਨ ਕਹਿੰਦੇ ਆ ਤਾਂ ਕੋਈ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ। ਇਹ ਬਿਨਾਂ ਆਪਰੇਸ਼ਨ ਤੋਂ ਠੀਕ ਹੋਣ ਵਾਲੀਆਂ ਪ੍ਰੋਬਲਮਾਂ ਨੇ। ਡਿਸਕ ਦੀ ਜਿੰਨੀ ਮਰਜ਼ੀ ਪ੍ਰੋਬਲਮ ਆ, ਜਿੰਨੀ ਮਰਜ਼ੀ ਕਮਰ ਦੀ ਪ੍ਰੋਬਲਮ ਆ, ਸਰਵਾਈਕਲ ਦੀ ਪ੍ਰੋਬਲਮ ਆ, ਲੱਤ 'ਚ ਦਰਦ ਹੁੰਦਾ, ਪੁੜੇ 'ਚ ਦਰਦ ਹੁੰਦਾ, ਗੋਡਿਆਂ 'ਚ ਦਰਦ ਹੁੰਦਾ, ਸਾਰਾ ਇਹ ਇਲਾਜ ਬਿਨਾਂ ਦਵਾਈ ਤੋਂ ਹੀ ਕੀਤਾ ਜਾਂਦਾ। ਤਾਂ ਆਪ ਜੀ ਨੂੰ ਇਹੀ ਬੇਨਤੀ ਆ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਅਤੇ ਆਪ ਜੀ ਨੂੰ ਇਹੀ ਅਰਦਾਸ, ਇਹੀ ਬੇਨਤੀ ਕਰਦੇ ਹਾਂ, ਜੋ ਜਨ ਆਵੇ ਸੋ ਰਾਜੀ ਹੋ ਕੇ ਜਾਵੇ। ਔਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।